ਐਮਸੀ ਆਉਂਦਾ, ਗੱਲ ਕਰਕੇ ਚਲੇ ਜਾਂਦੇ ਆ। ਕੋਈ ਵੀ ਜਿਹੜੇ ਨਵੇਂ ਐਮਸੀ ਬਣੇ ਆ, ਉਹ ਵੀ ਇੱਕ ਵਾਰੀ ਦੇਖ ਕੇ ਮੁੜ ਗਏ ਸੀ, ਦੁਬਾਰਾ ਆਏ ਨਹੀਂ ਗੇ।
ਜਦੋਂ ਜਾਂਦੇ ਉਦੋਂ ਕਹਿੰਦੇ ਕਰਾਵਾਂਗੇ, ਤੇ ਕਰਾ ਆਉਂਦਾ ਕੋਈ ਹੈ ਨਹੀਂਗਾ, ਨਾ ਕੋਈ ਕਰਾਉਂਦਾ ਹੈ।
ਸਾਨੂੰ ਇੱਥੇ ਐ ਮੰਨ ਲਓ ਰੋਟੀ ਖਾਣੀ ਵੀ ਔਖੀ ਹੋਈ ਪਈ ਆ ਸਾਰੇ ਮ-
ਤੇ ਕਿੱਥੋਂ ਅਸੀਂ ਇਲਾਜ ਕਰਾਈਏ? ਗਰੀਬ ਬਸਤੀ ਆ, ਆਪ ਪਤਾ ਹੀ ਆ ਸਾਰਿਆਂ ਨੂੰ ਵੀ ਇੱਧਰ ਕਿੰਨੀ ਕੁ ਕਮਾਈ ਆ।
ਘੱਟੋ ਘੱਟ ਮੇਰੇ ਹਿਸਾਬ ਨਾਲ ਵੀ ਘੱਟੋ ਘੱਟ ਵੀਹ ਵਾਰ ਤਾਂ ਅਸੀਂ ਕਮੇਟੀ 'ਚ ਜਾਏ।
ਉੱਤੋਂ ਮਹਿੰਗਾਈ ਇੰਨੀ ਆ, ਮਹਿੰਗਾਈ ਕਰਕੇ ਕੁਝ ਨਹੀਂ ਬਣਦਾ।
ਕੱਲ ਫਿਰ ਕੰਪਲੇਂਟ ਲਿਖਾ ਕੇ ਆਏ ਅਸੀਂ, ਫਿਰ ਉਹਨਾਂ ਨੇ ਕੋਈ ਦੁਬਾਰਾ ਸਾਡੀ ਸੁਣੀ ਨਹੀਂ ਗੀ, ਨਾ ਹੀ ਉਹਨਾਂ ਦਾ ਕੋਈ ਬੰਦਾ ਆਇਆ ਇੱਥੇ ਦੇਖਣ। ਜਿਹੜਾ ਜਿੱਤਿਆ ਹੋਇਆ ਕੈਂਡੀਡੇਟ ਆ, ਉਹ ਵੀ ਨਹੀਂ ਆਇਆ।
ਗਲੀ 'ਚ ਵੜੇ ਹੀ ਨਹੀਂ।
ਆਇਆ ਹੀ ਨਹੀਂ ਦੁਬਾਰਾ। ਨਾਲੇ ਜਾ ਕੇ ਵੀ ਕਹਿ ਕੇ ਆਏ ਉਹਦੇ ਘਰੇ ਵੀ ਬਾਈ ਦੇਖ ਜਿਓ ਇੱਕ ਵਾਰੀ, ਕੋਈ ਨਹੀਂ ਆਇਆ। ਇਸ ਤਰ੍ਹਾਂ ਦੇ ਐਮਸੀ ਆਏ ਸੀਗੇ ਵੋਟਾਂ ਮੰਗਣ, ਤੇ ਸਭ ਨੇ ਕਿਹਾ ਸੀ ਵੀ ਅਸੀਂ ਕਰਵਾਵਾਂਗੇ, ਵੋਟਾਂ ਤੋਂ ਬਾਅਦ ਪੈਣ ਸਾਰੀ ਅਸੀਂ ਕਰਵਾ ਦਾਂਗੇ, ਪਰ ਹਜੇ ਤੱਕ ਕੋਈ ਵੀ ਨਹੀਂ ਆਇਆ। ਜੇਈ ਸਾਹਿਬ ਬਹਿੰਦੇ ਨਹੀਂ ਕਮੇਟੀ 'ਚ, ਜਦੋਂ ਜਾਂਦੇ ਆ ਉੱਥੇ ਕੁਰਸੀ ਖਾਲੀ ਹੁੰਦੀ ਹੈ ਜੇਈ ਦੀ।
ਇਸ ਵੀਡੀਓ ਨੂੰ ਦੇਖ ਰਹੇ।